ਤੇ ਇਸ ਨੇ ਸਾਨੂੰ 2019 ਤੋਂ ਲੈ ਕੇ 2024 ਤੱਕ ਬਹੁਤ ਹਰਾਸ ਕੀਤਾ। ਨਾ ਤਾਂ ਇਸਨੇ ਕੋਈ ਸਾਡਾ ਵੀਜ਼ਾ ਲਗਵਾਇਆ, ਨਾ ਇਸਨੇ ਓਰੀਜਨਲ ਪਾਸਪੋਰਟ ਵਾਪਸ ਕੀਤਾ।
ਜਗ੍ਹਾ ਜਗ੍ਹਾ ਲੁੱਟਾਂ ਖੋਹਾਂ, ਚੋਰੀਆਂ ਹੋ ਰਹੀਆਂ, ਸਭ ਕੁਝ ਹੋ ਰਿਹਾ, ਪੁਲਿਸ ਨੂੰ ਸਾਰਾ ਪਤਾ ਹੈ। ਇਹਦੇ 'ਚ ਪੁਲਿਸ ਦੀ ਸਭ ਤੋਂ ਵੱਡੀ ਨਲਾਇਕੀ ਹੈ ਔਰ ਪ੍ਰਸ਼ਾਸਨ ਦਾ ਸਾਡਾ ਜਮਾ ਹੀ ਫੇਲ ਹੈ।
ਪੁਲਿਸ ਨੇ ਜੀ ਇਹਨੂੰ ਕਾਫੀ ਵਾਰੀ ਬੁਲਾਇਆ ਵੀ, ਪਰਵਾਨੇ ਵੀ ਭੇਜੇ, ਪਰਵਾਨੇ ਭੇਜਣ ਦੇ ਬਾਵਜੂਦ ਵੀ ਪੇਸ਼ ਨਹੀਂ ਹੁੰਦਾ ਸੀਗਾ ਜੀ।
ਇਹ ਤਾਂ ਸਾਡੇ ਵਕੀਲ ਸਾਹਿਬ ਨੇ ਜਿਨ੍ਹਾਂ ਨੇ ਇਹ ਕੰਮ ਕਰਵਾ ਲਿਆ। ਕਈ ਤਾਂ ਲੋਕ ਇੱਦਾਂ ਦੇ ਨੇ ਜਿਹੜੇ ਵਿਚਾਰੇ ਥੱਕ ਹਾਰ ਕੇ ਬਹਿ ਜਾਂਦੇ, ਜਿਨ੍ਹਾਂ ਦੀ ਸੁਣਵਾਈ ਵੀ ਨਹੀਂ ਹੁੰਦੀ ਹੈਗੀ।
ਮੈਂ ਇਸ ਦੀ ਜਿਹੜੀ ਰਿਕਾਰਡ ਕਢਵਾਇਆ ਜੀ, ਇਸ ਤੇ ਹੋਰ ਵੀ FIR ਦਰਜ ਨੇ। ਉਹ ਮੈਂ FIR on record ਬੇਲ ਦੇ ਵਿੱਚ ਵੀ ਲਾਈਆਂ ਸੀਗੀਆਂ। FIR ਜਿਹੜੀ ਮੈਂ ਰਜਿਸਟਰਡ ਕੀਤੀ ਹੈ, ਉਸ ਦੇ ਵਿੱਚ ਵੀ ਇਹਦੀਆਂ ਮੈਂ FIR ਲਗਾਈਆਂ ਜੀ ਨਾਲ।
ਤੇ ਕੀ ਭੋਲੇ ਭਾਲੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ ਵਾ, ਬਾਹਰ ਭੇਜਣ ਦੇ ਨਾਂ ਤੇ ਲੱਖਾਂ ਰੁਪਏ ਠੱਗੇ ਨੇ।
ਵੱਡੇ ਜਿਹੜੇ ਸੀਨੀਅਰ ਅਧਿਕਾਰੀ, ਉਹਨਾਂ ਨੂੰ ਪੁੱਛਣਾ ਚਾਹੀਦਾ ਹੈ ਵੀ ਜਿਹੜੀਆਂ ਥਾਣੇ ਦੇ ਵਿੱਚ ਦਰਖਾਸਤਾਂ ਆਈਆਂ ਵੀ ਭਾਈ ਇਹਦਾ ਕੀ ਨਿਬੇੜਾ ਕੀਤਾ, ਇਹਦੇ ਤੇ ਕੀ ਕਾਰਵਾਈ ਕੀਤੀ ਹੈ।
ਪੰਜਾਬ ਦੇ Ludhiana ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਭੋਲੇ ਭਾਲੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ ਵਾ, ਬਾਹਰ ਭੇਜਣ ਦੇ ਨਾਂ ਤੇ ਲੱਖਾਂ ਰੁਪਏ ਠੱਗੇ ਨੇ। ਮੇਰੇ ਨਾਲ ਉਹ ਵਿਅਕਤੀ ਮੌਜੂਦ ਨੇ, ਐਡਵੋਕੇਟ ਬਾਵਾ ਸਾਹਿਬ, ਜਿਨ੍ਹਾਂ ਦੇ ਭਰਾ ਨੂੰ ਇਸ ਠੱਗੀ ਠਗੋਰੀ ਦਾ ਸ਼ਿਕਾਰ ਬਣਾਇਆ ਗਿਆ ਵਾ। ਮਾਮਲਾ ਜਾਣ ਲੈਂਦੇ ਹਾਂ, ਆਖਿਰਕਾਰ ਠੱਗੀ ਠਗੋਰੀ ਕੀ ਸ਼ਿਕਾਰ ਬਣਾਇਆ ਗਿਆ, ਬਾਹਰ ਕਿੱਥੇ ਜਾਣਾ ਸੀ, ਕਿੱਥੇ ਭੇਜਣ ਦੇ ਲਈ ਪੈਸੇ ਦਿੱਤੇ ਸੀ, ਕੀ ਕਰਨਾ ਸੀ, ਸਾਰਾ ਕੁਝ ਮਾਮਲਾ ਜਾਣਦੇ ਹਾਂ। ਬਾਬਾ ਸਾਹਿਬ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਇਹ ਮਾਮਲਾ ਜੀ ਇੱਕ ਹਰਜੀਤ ਸਿੰਘ ਨਾਮ ਦੇ ਵਿਅਕਤੀ ਨਾਲ ਜੁੜਿਆ ਹੋਇਆ। ਮੇਰੇ ਬ੍ਰਦਰ ਨੂੰ ਇਸਨੇ ਬਾਹਰ ਭੇਜਣਾ ਸੀਗਾ। 2019 ਦਾ ਮੈਟਰ ਹੈ ਜੀ ਇਹ। 2019 ਦੇ ਵਿੱਚ ਇਸ ਨੂੰ 50,000 ਦੀ ਰਕਮ ਦਿੱਤੀ ਗਈ ਸੀ ਤੇ 2024 ਦੇ ਵਿੱਚ ਇਸ ਤੇ ਇੱਕ FIR ਦਰਜ ਹੋਈ ਹੈ, 135 ਨੰਬਰ FIR 2024, ਥਾਣਾ division number 5, under section 420, under section 24 of immigration act. ਉਸ ਦੇ ਵਿੱਚ ਇਹ PO ਸੀਗਾ ਜੀ। ਅੱਜ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ ਤੇ ਹੁਣ ਜੁਡੀਸ਼ੀਅਲ ਰਿਮਾਂਡ ਤੇ ਭੇਜੇਗਾ 14 ਦਿਨ ਦੇ।
ਬਾਬਾ ਸਾਹਿਬ, ਜਦੋਂ ਤੁਸੀਂ ਏਜੰਟ ਨੂੰ ਮਿਲੇ ਸੀਗੇ ਉਦੋਂ ਕੀ ਕੀ ਕਿਹਾ ਗਿਆ ਸੀ, ਕਿਹੜੇ ਕਿਹੜੇ ਸੁਪਨੇ ਦਿਖਾਏ ਗਏ ਸੀਗੇ ਤੇ ਤੁਹਾਡਾ ਭਰਾ ਕਿੰਨੀ ਉਮਰ ਦਾ ਹੈਗਾ ਵਾ ਤੇ ਕੀ ਕਰਨ ਜਾ ਰਿਹਾ ਸੀ ਬਾਹਰ?
ਮੇਰੇ ਬ੍ਰਦਰ ਨੂੰ ਇਸਨੇ ਕਿਹਾ ਸੀਗਾ ਜੀ ਮਲੇਸ਼ੀਆ ਦੇ ਵਿੱਚ ਟਰੋਲੀ ਬੁਆਏ ਦੀ ਜੋਬ ਹੋਊਗੀ ਜੀ ਉੱਥੇ ਏਅਰਪੋਰਟ ਦੇ ਵਿੱਚ, ਤੇ ਮੇਰਾ ਉੱਥੇ ਕੰਪਨੀਜ਼ ਨਾਲ ਟਾਈ ਅਪ ਹੈ, ਰਿਟਰਨ ਦੇ ਵਿੱਚ ਤੁਹਾਡਾ ਐਗਰੀਮੈਂਟ ਹੋਏਗਾ, ਰਿਟਰਨ ਦੇ ਵਿੱਚ ਸੈਲਰੀ ਆਏਗੀ। ਤੇ ਇਸਨੇ ਸਾਨੂੰ 2019 ਤੋਂ ਲੈ ਕੇ 2024 ਤੱਕ ਬਹੁਤ ਹਰਾਸ ਕੀਤਾ। ਨਾ ਤਾਂ ਇਸਨੇ ਕੋਈ ਸਾਡਾ ਵੀਜ਼ਾ ਲਗਵਾਇਆ, ਨਾ ਇਸਨੇ ਓਰੀਜਨਲ ਪਾਸਪੋਰਟ ਵਾਪਸ ਕੀਤਾ। ਤੇ ਮਾਨਯੋਗ ਹਾਈ ਕੋਰਟ ਦੇ ਜਦੋਂ ਡਾਇਰੈਕਸ਼ਨ ਸੀਗੀਆਂ, ਇਹਨੇ ਇਨਵੈਸਟੀਗੇਸ਼ਨ ਜੁਆਇਨ ਕੀਤੀ, ਉਸ ਦੇ ਵਿੱਚ ਇਸਨੇ ਜਿਹੜਾ ਮੇਰੇ ਬ੍ਰਦਰ ਦਾ ਪਾਸਪੋਰਟ ਹੈ ਉਹ ਇਹਨੇ ਇਨਵੈਸਟੀਗੇਸ਼ਨ ਜੁਆਇਨ ਕਰਨ ਤੋਂ ਬਾਵਜੂਦ ਉਸ ਤੋਂ ਬਾਅਦ ਵਾਪਸ ਕੀਤਾ। ਹਾਂਜੀ।
ਇਹ ਮਤਲਬ ਇੱਕ ਇੰਨੀ ਲੋਟਰੀ ਵਰਕ ਪਰਮਿਟ ਤੇ ਭੇਜਣਾ ਸੀਗਾ ਤੇ ਤੁਸੀਂ ਇਹਦੀ ਕੋਈ ਆਇਡੈਂਟੀਫਾਈ ਜਾਂ ਕੋਈ ਪਤਾ ਨਹੀਂ ਕਰਾਇਆ ਕਿ ਕਿਉਂਕਿ ਇੱਥੇ ਇਹ ਬਹੁਤ ਲੋਕ ਜਿਹੜੇ ਸ਼ਿਕਾਰ ਹੁੰਦੇ ਨੇ ਇਮੀਗ੍ਰੇਸ਼ਨ ਦਾ, ਤੇ ਉਸ ਤੋਂ ਤੁਸੀਂ ਕਿਹਾ ਪੀਓ ਵੀ ਹੋ ਗਿਆ ਸੀਗਾ, ਸਮਾਨ ਰਿਕਵਰੀ ਹੋ ਗਿਆ ਸੀ, ਪਾਸਪੋਰਟ ਮਿਲ ਗਿਆ ਸੀਗਾ?
ਹਾਂਜੀ। ਪਾਸਪੋਰਟ ਹਾਂਜੀ, ਇਸਨੇ ਜਦੋਂ ਹਾਈ ਕੋਰਟ ਦੇ ਵਿੱਚ ਬੇਲ ਫਾਈਲ ਕੀਤੀ ਸੀਗੀ ਨਾ, ਇਨਵੈਸਟੀਗੇਸ਼ਨ ਜੁਆਇਨ ਕੀਤੀ ਹੈ, ਉਸ ਟਾਈਮ ਇਸਨੇ ਪਾਸਪੋਰਟ ਜਿਹੜਾ ਇਨਵੈਸਟੀਗੇਸ਼ਨ ਦੇ ਵਿੱਚ ਸਬਮਿਟ ਕੀਤਾ।
ਜੀ।
ਹਾਂਜੀ।
ਅੱਛਾ, ਉਸ ਤੋਂ ਬਾਅਦ ਪੁਲਿਸ ਨੇ ਕੀ ਕਾਰਵਾਈ ਕੀਤੀ ਕਿ ਇਹਦੇ ਉੱਤੇ ਕੋਈ ਤੁਸੀਂ ਦੱਸੇ ਦਰਖਾਸਤ ਵਗੈਰਾ ਇੱਧਰ ਉੱਧਰ ਹੋਈ ਆ?
ਦਰਖਾਸਤਾਂ ਇਸ ਨੇ 2019 ਤੋਂ ਲੈ ਕੇ ਜੀ 5 ਸਾਲ ਤੱਕ ਮੈਨੂੰ ਬਹੁਤ ਹਰਾਸਮੈਂਟ ਕੀਤਾ। ਦਰਖਾਸਤਾਂ ਇਹਨੇ ਜਿਹੜੀਆਂ ਇੱਥੋਂ ਦੀ ਜਗਰਾਉਂ ਫਾਰਵਰਡ ਕਰਵਾ ਲੈਂਦਾ ਸੀਗਾ ਜੀ।
ਜੀ, ਉਹ ਕਿੱਦਾਂ ਜੀ?
ਇਹ ਸੈਟਿੰਗ ਕਰਕੇ ਜੀ।
ਅੱਛਾ, ਪੁਲਿਸ ਨਾਲ ਮਿਲੀ ਸੀ ਇਹਨਾਂ?
ਹਾਂਜੀ, ਮੈਨੂੰ ਬਹੁਤ 5 ਸਾਲ ਮੈਨੂੰ ਬਹੁਤ ਹਰਾਸ ਕੀਤਾ ਗਿਆ ਜੀ ਇਸ ਕੇਸ ਦੇ ਵਿੱਚ।
ਅੱਛਾ, ਤੇ ਕਿੰਨਾ ਕੁ ਮਤਲਬ ਕਿ ਇਹਨੇ ਤੁਹਾਡੇ ਕੋਲ ਪੈਸੇ ਲਿੱਤੇ ਐਡਵਾਂਸ ਦੇ ਵਿੱਚ?
ਹਾਂਜੀ। ਇਸ ਨੇ ਮੇਰੇ ਕੋਲ 50,000 ਰੁਪਏ ਦੀ ਰਕਮ ਟੋਟਲ ਲਿੱਤੀ ਸੀ ਜੀ।
ਅੱਛਾ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਪੁਲਿਸ ਨੂੰ ਤੁਸੀਂ ਗਏ ਸੀਗੇ, ਸ਼ਿਕਾਇਤ ਵਗੈਰਾ ਕੀਤੀ ਤੁਸੀਂ?
ਹਾਂਜੀ ਜੀ।
ਹਾਂਜੀ, ਪੁਲਿਸ ਨੇ ਕੀ ਕਿਹਾ ਤੁਹਾਨੂੰ, ਕੀ ਸਾਥ ਦਿੱਤਾ ਤੁਹਾਡਾ?
ਪੁਲਿਸ ਨੇ ਜੀ ਇਹਨੂੰ ਕਾਫੀ ਵਾਰੀ ਬੁਲਾਇਆ ਵੀ, ਪਰਵਾਨੇ ਵੀ ਭੇਜੇ, ਪਰਵਾਨੇ ਭੇਜਣ ਦੇ ਬਾਵਜੂਦ ਵੀ ਪੇਸ਼ ਨਹੀਂ ਹੁੰਦਾ ਸੀਗਾ ਜੀ। ਫਿਰ ਇੱਥੋਂ ਦਰਖਾਸਤਾਂ ਇਹ ਇੱਥੋਂ ਡਿਪਟੀ ਸਾਹਿਬ ਦੇ ਜਗਰਾਉਂ ਦੇ ਵਿੱਚ ਉੱਥੇ ਮਾਰਕ ਕਰਵਾ ਲੈਂਦਾ ਸੀਗਾ ਜੀ। ਮੈਂ ਜਗਰਾਉਂ ਵੀ ਪੇਸ਼ ਹੋਇਆ ਜੀ। ਜਗਰਾਉਂ ਪੇਸ਼ ਹੋਣ ਦੇ ਬਾਅਦ ਡਿਪਟੀ ਸਾਹਿਬ ਨੇ ਜਿਹੜੀ ਮੇਰੀ ਦਰਖਾਸਤ ਆ ਉਹ ਵਾਪਸ ਭੇਜੀ ਲੁਧਿਆਣੇ ਐਂਟੀ ਹਿਊਮਨ ਟ੍ਰੈਫਿਕਿੰਗ ਯੂਨਿਟ ਦੇ ਵਿੱਚ, ਪੁਲਿਸ ਲਾਈਨ 'ਚ। ਉੱਥੋਂ ਉਹਨਾਂ ਨੇ ਇਨਕੁਆਇਰੀ ਕਰਕੇ ਸਾਰੀ ਇੱਥੇ FIR ਦਰਜ ਕੀਤੀ ਹੈ।
ਅੱਛਾ, ਇਹੋ ਜਿਹੇ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਸ਼ਿਕਾਰ ਬਣਾਉਂਦੇ, ਤੁਸੀਂ ਤਾਂ ਵਕੀਲ ਹੋ ਹਨਾ, ਤੁਹਾਡੇ ਭਰਾ ਨੂੰ ਸ਼ਿਕਾਰ ਬਣਾਇਆ ਤੇ ਇੰਨੀ ਲੇਟ ਪੁਲਿਸ ਨੇ ਕੰਮ ਕੀਤਾ, ਤੇ ਉਸ ਤੋਂ ਬਾਅਦ ਕਦੀ ਤੁਸੀਂ ਕਹਿ ਰਹੇ ਜਿਵੇਂ ਸੈਟਿੰਗ ਹੈ, ਤੁਸੀਂ ਆਰੋਪ ਲਾਇਆ ਪੁਲਿਸ ਦੇ ਉੱਤੇ ਸੈਟਿੰਗ ਵਗੈਰਾ ਦੇ, ਤੇ ਇਹ ਪਹਿਲੇ ਤੁਸੀਂ ਫਾਈਲ ਨਹੀਂ ਕੀਤਾ ਕੋਈ ਕੇਸ?
ਮੈਂ ਇਸ ਦੀ ਜਿਹੜੀ ਰਿਕਾਰਡ ਕਢਵਾਇਆ ਜੀ, ਇਸ 'ਤੇ ਹੋਰ ਵੀ FIR ਦਰਜ ਨੇ। ਉਹ ਮੈਂ FIR on record ਬੇਲ ਦੇ ਵਿੱਚ ਵੀ ਲਾਈਆਂ ਸੀਗੀਆਂ। FIR ਜਿਹੜੀ ਮੈਂ ਰਜਿਸਟਰਡ ਕੀਤੀ ਹੈ ਉਸ ਦੇ ਵਿੱਚ ਵੀ ਇਹਦੀਆਂ ਮੈਂ FIR ਲਗਵਾਈਆਂ ਜੀ ਨਾਲ। ਹਾਂਜੀ।
ਤੇ ਹੁਣ ਸਜ਼ਾ ਮਿਲੀ ਕਿ ਕਿੱਦਾਂ ਕੀ ਗ੍ਰਿਫਤਾਰ ਕਰ ਲਿਆ ਜਾਂ ਭਗੌੜਾ ਲਈ?
ਅੱਜ ਇਹਦੀ ਨਾ ਜੀ ਜਗਰਾਉਂ ਕੋਰਟ ਦੇ ਵਿੱਚ ਇੱਕ ਹੋਰ 420 ਦੇ ਮੁਕੱਦਮੇ ਦੇ ਵਿੱਚ ਹੀ ਪੇਸ਼ੀ ਸੀਗੀ, ਉੱਥੋਂ ਦੀ ਇਹਨੂੰ ਅਰੈਸਟ ਕੀਤਾ ਗਿਆ ਜੀ।
ਬ੍ਰਦਰ ਦਾ ਕੀ ਨਾਮ ਹੈ?
ਬ੍ਰਦਰ ਦਾ ਨਾਮ ਹੈ ਜੀ ਰੋਹਿਤ।
ਕਿੰਨੀ ਉਮਰ ਹੈ?
32 ਇਅਰਸ।
ਕੀ ਕੰਮ ਕਰਦਾ ਹੈ?
ਇਸ ਟਾਈਮ ਕੰਮ ਕਰਦੇ ਨੇ ਜੀ ਡਾਕੂਮੈਂਟੇਸ਼ਨ ਦਾ।
ਡਾਕੂਮੈਂਟੇਸ਼ਨ।
ਹਾਂਜੀ ਜੀ।
ਕੀ ਵਿਆਹੇ ਨੇ ਉਹ ਕੁਆਰੇ?
ਹਾਂਜੀ, ਮੈਰਿਡ ਨੇ ਜੀ।
ਮੈਰਿਡ।
ਹਾਂਜੀ ਜੀ।
ਠੀਕ ਹੈ, ਤੇ ਕਦੋਂ ਦੀ ਸਾਰੀ ਵਾਰਦਾਤ ਘਟਨਾ ਹੈ?
ਇਹ 2019 ਦੀ ਜੀ।
19।
ਹਾਂਜੀ।
ਠੀਕ ਹੈ। ਅੱਛਾ ਵਕੀਲ ਸਾਹਿਬ, ਇਹੋ ਜਿਹੇ ਮਾਮਲੇ ਕਾਫੀ ਸਾਹਮਣੇ ਆਉਂਦੇ ਆ ਕਿ ਇਹਨਾਂ ਦੇ ਉੱਤੇ ਕੋਈ ਕੋਰਟ ਨੇ ਕੋਈ ਐਕਸ਼ਨ ਕਰਿਆ ਹੋਵੇ ਜਾਂ ਪੁਲਿਸ ਕੋਈ ਐਕਸ਼ਨ ਕਰਦੀ ਹੋਵੇ?
ਮਾਮਲੇ ਇਸ ਤਰ੍ਹਾਂ ਜੀ ਕਿ ਕੋਰਟ ਵੱਲੋਂ ਹਜੇ ਤੱਕ ਇੱਥੇ ਕੋਈ ਨਹੀਂ ਹੋਇਆ। ਪਹਿਲਾਂ ਜਿਹੜੇ ਇੱਥੇ ਮੁਕੱਦਮੇ ਚੱਲਦੇ ਸੀਗੇ ਉਸ ਦੇ ਵਿੱਚ ਵੀ ਇੱਕ ਕੇਸ ਦੇ ਵਿੱਚ ਇਹ ਰਾਜੀਨਾਮਾ ਕਰ ਗਿਆ। 10 ਤੋਂ 12 ਲੱਖ ਰੁਪਏ ਇਹਨੇ ਪੇਮੈਂਟ ਜਿਹੜੀ ਹੈ ਉਸ ਮੁਕੱਦਮੇ ਦੇ ਵਿੱਚ ਆਨਲਾਈਨ ਅਕਾਊਂਟਾਂ ਦੇ ਵਿੱਚ ਟ੍ਰਾਂਸਫਰ ਕਰਵਾਈ ਹੋਈ ਸੀ ਜੀ। ਇੱਕ ਤੋਂ ਦੋ ਮੁਕੱਦਮੇ ਤੇ ਹੋਰ ਚੱਲਦੇ ਪਏ ਨੇ 420 ਦੇ ਜੀ।
ਤੇ ਹੁਣ ਸਜ਼ਾ ਸੁਣਾਈ ਗਈ ਹੈ ਕਿੱਦਾਂ ਕੀ?
ਨਹੀਂ, ਅੱਜ ਕੋਰਟ ਦੇ ਵੀ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਗਿਆ, ਇਸ ਨੂੰ 14 ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਗਿਆ ਜੀ।
ਬਿਲਕੁਲ, ਜਿਨ੍ਹਾਂ ਦੇ ਨਾਲ ਧੋਖਾਧੜੀ ਹੋਈ ਹੈ, ਬਾਬਾ ਸਾਹਿਬ ਦੇ ਜਿਹੜੇ ਬ੍ਰਦਰ ਨੇ, ਉਹਨਾਂ ਦੇ ਰਿਲੇਟਿਵ ਬੈਠੇ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਇਹ ਜਿਹੜੀ ਧੋਖਾਧੜੀ ਹੋਈ ਹੈ? ਇਹ ਇੱਕ ਭੋਲੇ ਭਾਲੇ ਲੋਕਾਂ ਨੂੰ ਸ਼ਿਕਾਰ ਬਣਾਇਆ ਜਾਂਦਾ, ਉਸ ਤੋਂ ਬਾਅਦ ਪੈਸੇ ਠੱਗੇ ਜਾਂਦੇ, ਠੱਗ ਕੇ ਉਹਨਾਂ ਨੂੰ ਸੁਪਨਾ ਦਿਖਾਇਆ ਜਾਂਦਾ ਕਿ ਤੁਸੀਂ ਬਾਹਰ ਜਾ ਕੇ ਇਹ ਕੰਮ ਕਰੋਗੇ, ਇਹ ਕੰਮ ਕਰੋਗੇ। ਬਾਹਰ ਜਾ ਕੇ ਐਂ ਦੇਖਦੇ ਆ ਕਿ ਉਹ ਬਾਅਦ ਚੋਂ ਬੰਦੇ ਡੋਂਕੀਆਂ ਲਾਉਂਦੇ ਹੁੰਦੇ ਫਿਰਦੇ ਨੇ। ਤੇ ਉਸ ਤੋਂ ਬਾਅਦ ਇਹ ਕਾਫੀ ਇਸ ਦੇ ਉੱਤੇ ਚਰਚਾ ਵੀ ਰਹੀਆਂ ਨੇ, ਕਾਫੀ ਮੁੱਦੇ ਭਖੇ ਵੀ ਨੇ, ਹਨਾ। ਉਹ ਆਪ ਤਾਂ ਫਰਾਰ ਹੋ ਜਾਂਦੇ ਨੇ ਪਰ ਦੁਵਿਧਾ ਵਿੱਚ ਫਸਾ ਜਾਂਦੇ ਲੋਕਾਂ ਨੂੰ। ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਤੇ ਰਿਲੇਟਿਵ ਨਾਲ ਇਹ ਕੰਮ ਹੋਇਆ?
ਇਹਦੇ 'ਚ ਸਭ ਤੋਂ ਵੱਡੀ ਨਲਾਇਕੀ ਭਾਜੀ ਪ੍ਰਸ਼ਾਸਨ ਦੀ ਹੈ।
ਅੱਛਾ।
ਉਹ ਕਿਵੇਂ?
ਪ੍ਰਸ਼ਾਸਨ ਨੂੰ ਸਭ ਪਤਾ ਹੁੰਦਾ, ਰਲੀ ਹੁੰਦੀ ਹੈ। ਜਦੋਂ ਪ੍ਰਸ਼ਾਸਨ ਆਪਣੀ ਆਈ ਤੇ ਹੁੰਦੀ ਹੈ ਨਾ, ਤੇ ਇੱਕ ਸੈਕਿੰਡ 'ਚ ਬੰਦਾ ਫੜ ਲੈਂਦੀ ਹੈ। ਤੁਹਾਨੂੰ ਯਾਦ ਹੋਣਾ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਪਰਨੀਤ ਕੌਰ ਦੇ ਕੋਈ ਚੱਕਰ ਪਿਆ ਸੀ ਤੇ ਉਹਨਾਂ ਨੇ 24 ਘੰਟਿਆਂ ਦੇ ਵਿੱਚ ਉਹ ਬੰਦੇ ਫੜ ਲਏ ਸੀ। ਇਹਦੇ ਬੰਦੇ 5 ਸਾਲ ਬਾਅਦ ਅੱਜ ਪੀਓ ਹੋ ਗਿਆ, ਸਾਲ ਬਾਅਦ ਅੱਜ ਕਿਉਂ ਫੜੀਜਾ? ਉਹ ਵੀ ਅਸੀਂ ਪੁਲਿਸ ਨੂੰ ਇਤਲਾਹ ਦਿੱਤੀ ਵੀ ਅੱਜ ਉਹਦੀ ਜਗਰਾਉਂ ਤਰੀਕ ਹੈ, ਤਾਂ ਜਾ ਕੇ ਉਹਦੀ ਅਰੈਸਟ ਪਈ। ਪੁਲਿਸ ਨੂੰ ਸਭ ਪਤਾ ਹੁੰਦਾ। ਹੁਣ ਇੱਕ ਬੰਦਾ ਜਿਹੜਾ ਪੀਓ ਹੈ, ਅੱਜ ਕੱਲ੍ਹ ਤਾਂ ਆਧਾਰ ਕਾਰਡ ਆ, ਆਨਲਾਈਨ ਸਾਰਾ ਸਿਸਟਮ ਆ ਜਾਂਦਾ। ਇਹਨਾਂ ਨੂੰ ਨਹੀਂ ਪਤਾ ਬੰਦਾ ਪੀਓ ਹੈ ਤੇ ਫਲਾਣੀ ਅਦਾਲਤ 'ਚ ਤਰੀਕ ਭੁਗਤ ਰਿਹਾ। ਪੁਲਿਸ ਨੇ ਫੜਨਾ ਹੁੰਦਾ ਤਾਂ ਕਦ ਦਾ ਫੜ ਲੈਂਦੀ। ਇਹ ਤਾਂ ਅੱਜ ਚਲੋ ਬਾਬਾ ਜੀ ਸਾਡੇ ਵੱਡੇ ਭਰਾ ਨੇ ਦੱਸਿਆ ਤੇ ਪੁਲਿਸ ਗਈ ਤੇ ਅੱਜ ਤਾਂ ਉਹਦੀ ਅਰੈਸਟ ਪਈ। ਜਗ੍ਹਾ ਜਗ੍ਹਾ ਲੁੱਟਾਂ ਖੋਹਾਂ, ਚੋਰੀਆਂ ਹੋ ਰਹੀਆਂ, ਸਭ ਕੁਝ ਹੋ ਰਿਹਾ, ਪੁਲਿਸ ਨੂੰ ਸਾਰਾ ਪਤਾ। ਇਹਦੇ 'ਚ ਪੁਲਿਸ ਦੀ ਸਭ ਤੋਂ ਵੱਡੀ ਨਲਾਇਕੀ ਹੈ ਔਰ ਪ੍ਰਸ਼ਾਸਨ ਦਾ ਸਾਡਾ ਜਮਾ ਹੀ ਫੇਲ ਹੈ।
ਅੱਛਾ, ਇਹਦੇ ਵਿੱਚ ਕਿਹਾ ਜਾ ਰਿਹਾ ਕਿ ਦਰਖਾਸਤਾਂ ਇੱਧਰ ਉੱਧਰ ਵੀ ਕੀਤੀਆਂ ਗਈਆਂ, ਜਿਵੇਂ ਐਡਵੋਕੇਟ ਸਾਹਿਬ ਨੇ ਸਾਨੂੰ ਦੱਸਿਆ ਕਿ ਪੁਲਿਸ ਦੇ ਉੱਤੇ ਆਰੋਪ ਵੀ ਲਾਏ ਗਏ, ਕਿ ਇਹ ਆਰੋਪ ਬੇਬੁਨਿਆਦ ਨਹੀਂ ਹੈ, ਸੱਚ ਨੇ?
ਭਾਜੀ ਦੇਖੋ, ਇਹ ਸੱਚ ਹੈ। ਹੁਣ ਮੈਂ ਕੋਈ ਦਰਖਾਸਤ ਦੇ ਦਾਂ, ਮੈਂ ਪੁਲਿਸ ਕਮਿਸ਼ਨਰ ਨੂੰ ਦਰਖਾਸਤ ਦੇਤੀ, ਉਹਨਾਂ ਨੇ ਮਾਰਕ ਕਰਤੀ ਕਿਸੇ ਐਸਪੀ ਨੂੰ, ਏਸੀਪੀ ਨੂੰ। ਇਹ ਤਾਂ ਵੱਡੇ ਜਿਹੜੇ ਸੀਨੀਅਰ ਅਧਿਕਾਰੀ, ਉਹਨਾਂ ਨੂੰ ਪੁੱਛਣਾ ਚਾਹੀਦਾ ਹੈ ਵੀ ਜਿਹੜੀਆਂ ਥਾਣੇ ਦੇ ਵਿੱਚ ਦਰਖਾਸਤਾਂ ਆਈਆਂ ਵੀ ਭਾਈ ਇਹਦਾ ਕੀ ਨਿਬੇੜਾ ਕੀਤਾ, ਇਹਦੇ ਤੇ ਕੀ ਕਾਰਵਾਈ ਕੀਤੀ ਹੈ। ਪਹਿਲੀ ਗੱਲ ਤਾਂ ਜਦੋਂ ਆਪਾਂ ਕਿਸੇ ਅਫਸਰ ਕੋਲ ਜਾਂਦੇ ਹਾਂ, 2-2 ਘੰਟੇ ਦਾ ਬਾਹਰ ਵੇਟ ਕਰਨੀ ਪੈਂਦੀ ਹੈ। ਇਹ ਸਰਕਾਰ ਜਿਹੜੀ ਆਈ ਹੈ, ਇਹ ਤਾਂ ਕਹਿੰਦੀ ਸੀ ਅਸੀਂ ਵੀਆਈਪੀ ਕਲਚਰ ਖਤਮ ਕਰਨਾ, ਪਰ ਮੈਂ ਕਹਿੰਦਾ ਸਭ ਤੋਂ ਜ਼ਿਆਦਾ ਵੀਆਈਪੀ ਕਲਚਰ ਹੀ ਝਾੜੂ ਸਰਕਾਰ ਨੇ ਚਲਾਤਾ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਜਿਹੜੇ ਲੋਕ ਪੀਓ ਨੇ, ਸਾਰਾ ਅੱਜ ਕੱਲ੍ਹ ਆਨਲਾਈਨ ਡਾਟਾ, ਪੁਲਿਸ ਨੂੰ ਪਤਾ ਵੀ ਪੀਓ ਕੌਣ ਕਿੱਥੇ ਹੈ ਕਿੱਥੇ ਨਹੀਂ, ਪੁਲਿਸ ਨੂੰ ਉਹਨਾਂ ਨੂੰ ਫੜਨਾ ਚਾਹੀਦਾ।
ਅੱਛਾ ਜੀ, ਬਿਲਕੁਲ। ਰੋਹਿਤ ਨਾਂ ਦਾ ਵਿਅਕਤੀ ਨੂੰ ਬਾਹਰ ਜਾਣ ਦਾ ਇੱਕ ਚਾਅ ਸੀਗਾ। ਉਹਨੇ ਆਪਣੇ ਭਰਾ ਨੂੰ ਕਿਹਾ ਕਿ ਮੈਂ ਬਾਹਰ ਜਾਣਾ ਚਾਹੁੰਦਾ, ਬਾਹਰ ਜਾ ਕੇ ਆਪਣਾ ਇੱਕ ਕੰਮ ਕਰਨਾ, ਕੰਮ ਕਰਕੇ ਸੈੱਟ ਹੋਣਾ ਚਾਹੁੰਦਾ ਵਾਂ। 2019 ਦੇ ਵਿੱਚ ਜਦੋਂ ਰਾਹੁਲ ਬਾਵਾ, ਉਸਦਾ ਭਰਾ ਜਿਹੜਾ ਹੈਗਾ ਵਾ, ਉਹ ਇੱਕ ਇਮੀਗ੍ਰੇਸ਼ਨ ਏਜੰਟ ਕੋਲ ਜਾਂਦਾ ਵਾ, ਉਸ ਨੂੰ ਕਹਿੰਦਾ ਕਿ ਮੈਂ ਮੇਰੇ ਭਰਾ ਨੇ, ਬ੍ਰਦਰ ਨੇ ਬਾਹਰ ਜਾਣਾ। ਤੇ ਜਦੋਂ ਏਜੰਟ ਉਸ ਨੂੰ ਸਲਾਹ ਦਿੰਦਾ ਵਾ, ਸਲਾਹ ਦੇਣ ਤੋਂ ਬਾਅਦ ਉਸਦੇ ਵੱਲੋਂ ਸਮਝਾਉਂਦਾ, ਸਾਰਾ ਸਿਨੈਰੀਓ ਸਾਰਾ ਸਮਝਾਉਂਦਾ ਵਾ, ਤੇ ਉਸ ਤੋਂ ਬਾਅਦ 50,000 ਰੁਪਏ ਲਿੱਤੇ ਜਾਂਦੇ ਮਲੇਸ਼ੀਆ ਜਾਣ ਦੇ ਵਿੱਚ। ਉਹਨੂੰ ਕਿਹਾ ਜਾਂਦਾ ਏਅਰਪੋਰਟ ਦੇ ਉੱਤੇ ਤੇਰੀ ਨੌਕਰੀ ਲਾ ਦਿੱਤੀ ਜਾਏਗੀ। ਪਰ ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਉਹ ਪੈਸੇ ਜਿਹੜੇ ਕੀ ਆ ਉਸਦੇ ਕੰਮ ਦੇ ਲਈ ਨਹੀਂ, ਏਜੰਟ ਦੇ ਜੇਬ ਦੇ ਵਿੱਚ ਜਾ ਰਹੇ ਨੇ, ਉਹਨਾਂ ਨੂੰ ਠੱਗੀ ਠਗੋਰੀ ਦਾ ਸ਼ਿਕਾਰ ਬਣਾਇਆ ਜਾ ਰਿਹਾ ਵਾ। ਤੇ ਉਸ ਤੋਂ ਬਾਅਦ 5 ਸਾਲਾਂ ਬਾਅਦ ਅੱਜ ਉਸ ਨੂੰ ਆਰੋਪੀ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਅੱਜ ਪਰਿਵਾਰ ਨੂੰ ਇਨਸਾਫ ਦਿੱਤਾ। ਇਨਸਾਫ ਦੇਣ ਤੋਂ ਬਾਅਦ ਹੁਣ 14 ਦਿਨ ਦਾ ਰਿਮਾਂਡ ਮਾਨਯੋਗ ਅਦਾਲਤ ਵੱਲੋਂ ਦਿੱਤਾ ਗਿਆ ਤੇ ਹੁਣ ਇਸ ਦੇ ਵਿੱਚ ਪੁਲਿਸ ਕੀ ਛਾਣਬੀਣ ਕਰਦੀ ਹੈ, ਕੀ ਕੁਝ ਕਰਦੀ ਹੈ, ਇਹ ਆਉਣ ਵਾਲੇ ਸਮੇਂ ਜ਼ਰੂਰ ਦੇਖਣਾ ਹੈਗਾ ਜੀ। ਇਹ ਜਿਹੜਾ ਧੋਖਾਧੜੀ ਦਾ 5 ਸਾਲ ਬਾਅਦ ਇਨਸਾਫ ਮਿਲਿਆ ਪਰਿਵਾਰ ਨੂੰ, ਇਹ ਕਿਸ ਤਰ੍ਹਾਂ 5 ਸਾਲ ਲੱਗ ਗਏ ਤੇ ਇੰਨੀ ਕੁ ਮੁਸ਼ੱਕਤ ਕਿਉਂ ਕਰਨੀ ਪੈ ਗਈ?
ਜੀ।
ਕਿਉਂਕਿ ਇਮੀਗ੍ਰੇਸ਼ਨ ਦੇ ਉੱਤੇ ਤਾਂ ਪੰਜਾਬ ਪੁਲਿਸ ਨੇ ਸਾਫ਼ ਹੀ ਕਿਹਾ ਹੈ ਕਿ ਸਖਤ ਤੋਂ ਸਖਤ ਕਾਰਵਾਈ ਜਿਹੜੀ ਕਿ ਉਹਨੇ ਕੀਤੀ ਜਾਏਗੀ ਜੇਕਰ ਕੋਈ ਧੋਖਾਧੜੀ ਕਰਦਾ ਨਜ਼ਰ ਆਇਆ।
ਜੀ, ਕਹਿਣ ਤੇ ਕਰਨ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ ਜੀ।
ਹੂੰ
ਸੀਪੀ ਸਾਹਿਬ ਆਰਡਰ ਕਰ ਦਿੰਦੇ ਨੇ, ਹਦਾਇਤਾਂ ਤਾਂ ਨੀਚੇ ਵਾਲਿਆਂ ਨੇ ਕਰਨੀਆਂ ਹੁੰਦੀਆਂ ਜੀ ਪੂਰੀਆਂ, ਪਾਲਣਾ ਤਾਂ ਉਹਨਾਂ ਦੀ ਹਦਾਇਤਾਂ ਤਾਂ ਨੀਚੇ ਵਾਲਿਆਂ ਨੇ ਕਰਨੀ ਹੁੰਦੀ ਹੈ।
ਹੂੰ ਹੂੰ ਹੂੰ
ਦੇਖੋ, ਕਿਤੇ ਨਾ ਕਿਤੇ ਪੁਲਿਸ ਵਾਲਿਆਂ ਦਾ ਸਹਿਯੋਗ ਵੀ ਹੁੰਦਾ, ਕਿਤੇ ਪੁਲਿਸ ਵਾਲਿਆਂ 'ਤੇ ਵੀ ਪ੍ਰੈਸ਼ਰ ਹੁੰਦਾ ਸਰਕਾਰ ਦਾ ਜਾਂ ਕਿਸੇ ਹੋਰ ਚੀਜ਼ ਦਾ, ਜਿਹਦੇ ਨਾਲ ਇਹ ਜਸਟਿਸ ਮਿਲਣ ਨੂੰ ਟਾਈਮ ਲੱਗ ਜਾਂਦਾ।
ਹੂੰ
ਇਹ ਤਾਂ ਸਾਡੇ ਵਕੀਲ ਸਾਹਿਬ ਨੇ ਜਿਨ੍ਹਾਂ ਨੇ ਇਹ ਕੰਮ ਕਰਵਾ ਲਿਆ। ਕਈ ਤਾਂ ਲੋਕ ਇੱਦਾਂ ਦੇ ਨੇ ਜਿਹੜੇ ਵਿਚਾਰੇ ਥੱਕ ਹਾਰ ਕੇ ਬਹਿ ਜਾਂਦੇ, ਜਿਨ੍ਹਾਂ ਦੀ ਸੁਣਵਾਈ ਵੀ ਨਹੀਂ ਹੁੰਦੀ ਹੈਗੀ ਜੀ।
ਹੂੰ ਠੀਕ ਹੈ। ਜੁੜੇ Ludhiana Live ਨਾਲ, ਸੰਜੇ ਦਾ ਯੂਮ ਰਿਪੋਰਟ। ਧੰਨਵਾਦ।